ਦੇਖੋ ਬਾਈ ਜੀ, ਦਰਖਤ ਰਾਹ ਦੇ ਵਿੱਚ ਮਾਰੇ ਪੱਟ ਪੱਟ ਕੇ ਝੋਨੇ ਝਾਨੇ ਜਮਾਂ ਥੱਲੇ ਪਾਏ ਵੇ ਆ। ਆ ਵੇਲਾ ਤਿੰਨਾਂ ਚਾਰਾਂ ਦੇ ਸਾਰੇ ਟੁੱਟੇ ਹਨਾ। ਗਾਂਹ ਵੀ ਆਵੇ। ਇਧਰੋਂ ਟੁੱਟਿਆ ਤੇ ਉਹ ਮਾਰਿਆ ਦੂਜੇ ਪਾਸੇ। ਤੂਫਾਨ ਬਹੁਤ ਤੇਜ਼ ਸੀ।
ਇਹ ਮਾਲਕਿਆਂ ਵਾਲੀ ਸੜਕ ਦਾ ਹਾਲ।
ਆ ਜਾਓ। ਇਹ ਕੀ ਇੰਨੇ ਨੂੰ ਕੀ ਲੱਗਦਾ ਵੀ
ਵੀਰ ਜੀ, ਆਪਣੇ ਪਿੰਡ ਤਾਂ ਸੇਖਾ ਕਲਾਂ ਤੋਂ ਜਿਹੜਾ ਸੂਆ ਜਾਂਦਾ ਮੱਲਕਿਆਂ ਨੂੰ, ਇਹ ਅੱਗਿਓਂ ਬੰਦ ਹੋ ਚੁੱਕਿਆ, ਪਿੱਛੋਂ ਪੂਰਾ ਫੁੱਲ ਆ ਰਿਹਾ। ਤੇ ਆਹ ਤੁਹਾਨੂੰ ਦਿਖਾਉਣਾ। ਆਹ ਦੇਖੋ, ਡਾਟ ਲੱਗੀ ਪਈ ਅੱਗੇ ਵੀ, ਤੇ ਪਿੱਛੋਂ ਪਾਣੀ ਬਿਲਕੁਲ ਘੱਟ ਜਾ ਰਿਹਾ, ਨਾ ਬਰਾਬਰ ਜਾ ਰਿਹਾ। ਸੂਆ ਕੱਲ੍ਹ ਦਾ ਅੱਧਾ ਸੀਗਾ ਤੇ ਅੱਜ ਦੇਖ ਲਓ ਤਕਰੀਬਨ ਸੂਆ ਉੱਪਰ ਤੱਕ ਹੋਇਆ ਪਿਆ। ਅੱਗੇ ਮੀਂਹ ਨੇ ਬਹੁਤ ਨੁਕਸਾਨ ਕਰਤਾ ਝੋਨਿਆਂ ਦਾ, ਇਸ ਤੋਂ ਹੋਰ ਨੁਕਸਾਨ ਹੋਵੇ ਤੇ ਇਹਦੇ ਬਾਰੇ ਵੀਰ ਕਿਸੇ ਕੋਲੇ ਇਹ ਸਰ ਮਹਿਕਮੇ ਵਾਲਿਆਂ ਦਾ ਨੰਬਰ ਹੋਵੇ ਤਾਂ ਉਹਨੂੰ ਕਾਲ ਕਰਕੇ ਦੱਸੋ ਵੀ ਜਿਹੜਾ ਸਾਡਾ ਪਾਣੀ ਆ ਸੂਆ ਟੁੱਟਣੋਂ ਬਚ ਜੇ, ਤੇ ਜਿਹੜਾ ਸੂਆ ਆ ਜਿਹੜਾ ਬੰਦ ਹੋਇਆ ਪਿਆ ਪੂਰਾ ਝਾਫੇ ਲੱਗ ਕੇ, ਅੱਗੇ ਦਰਖਤ ਟੁੱਟੇ ਹੋਏ ਆ, ਲਾਂਘਾ ਬੰਦ ਹੋਇਆ ਪਿਆ, ਤੇ ਇਹਨੂੰ ਕਲੀਅਰ ਕਰੇ। ਤੇ ਬਾਕੀ ਪਿੰਡ ਦੇ ਕਿਸੇ ਵੀ ਮੋਹਤਬਾਰ ਸੱਜਣ ਕੋਲੇ ਉਹਨਾਂ ਦਾ ਨੰਬਰ ਹੋਵੇ ਤੇ ਉਹਨਾਂ ਨੂੰ ਪਲੀਜ਼ ਕਾਲ ਕਰਕੇ ਦੱਸਿਓ ਵੀ ਹੋਰ ਨੁਕਸਾਨ ਹੋਣੋਂ ਬਚ ਜਾਓ। ਸੂਆ ਬਿਲਕੁਲ ਦੇਖ ਲਓ ਤੁਸੀਂ, ਤੇ ਪਿੱਛੋਂ ਹੋਰ ਕਿੱਕਰਾਂ ਦੇ ਝਾਫੇ ਘਾਹ ਵਗੈਰਾ ਤੁਰਿਆ ਆਉਂਦਾ, ਤੇ ਇਹ ਸੂਆ ਹੋਰ ਦਸਾਂ ਪੰਦਰਾਂ ਮਿੰਟਾਂ ਤੱਕ ਬਿਲਕੁਲ ਹੀ ਬਲੌਕ ਹੋ ਜਾਣਾ ਹੈ। ਪਹਿਲਾਂ ਹੀ ਕਿੰਨਾ ਗੰਦ ਮੰਦ ਵਿੱਚ ਝਾੜ ਬੂਟ ਝਾਫੇ ਕਿੱਕਰਾਂ ਦੇ ਆਈ ਜਾਂਦੇ ਆ, ਤੁਸੀਂ ਦੂਰ ਤੱਕ ਦੇਖੋਗੇ ਤੇ ਤਕਰੀਬਨ ਸੌ ਮੀਟਰ ਤੱਕ ਸੂਆ ਜਿਹੜਾ ਬਿਲਕੁਲ ਹੀ ਬੰਦ ਹੋ ਜਾਣਾ। ਸੌ ਮੀਟਰ ਤੱਕ ਪੂਰਾ ਗੰਦ ਮੰਦ ਆਈ ਜਾਂਦਾ, ਦੇਖੋ ਬਾਲਣ ਵਗੈਰਾ ਵਿੱਚ ਝਾੜ ਬੂਟ, ਤੇ ਇਹੀ ਅੱਗੇ ਜਾ ਕੇ ਲੱਗੇਗਾ ਤੇ ਸੂਆ ਬਿਲਕੁਲ ਬਲੌਕ ਹੋ ਜਾਣਾ ਹੈ।